Rahul Gandhi Punjab ਆ ਰਹੇ ਨੇ, ਮੋਗਾ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਰੈਲੀ ਕਰਨਗੇ ਤੇ congress ਦੇ ਵਿਧਾਇਕ ਤੇ ਐਮਪੀ ਇੱਥੇ ਪਹੁੰਚੇ ਨੇ Rahul Gandhi ਦੇ ਸਵਾਗਤ ਦੇ ਲਈ ਤੇ ਮੋਦੀ ਸਰਕਾਰ ਨੂੰ ਲਲਕਾਰਨ ਦੇ ਲਈ। ਮੋਗਾ ਦੀ ਧਰਤੀ ਤੋਂ Mohammad Sadiq ਫਰੀਦਕੋਟ ਤੋਂ ਸਾਂਸਦ ਨੇ ਤੇ ਇਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਨੇ। Punjab ਦਾ ਹਰ ਜੀ, ਦੇਸ਼ਾਂ ਵਿਦੇਸ਼ਾਂ ਦੇ ਲੋਕ ਵੀ Mohammad Sadiq ਜੀ ਨੂੰ ਜਾਣਦੇ ਨੇ। ਸੋ Rahul Gandhi ਜੀ ਦੇ ਸਵਾਗਤ ਦੇ ਲਈ ਤਿਆਰ ਹੋ ਤੁਸੀਂ?
ਜੀ ਹਾਂ, ਕਿਉਂਕਿ ਮੇਰੀ ਖੁਸ਼ਕਿਸਮਤੀ ਇਹ ਹੈ ਵੀ ਇਸ ਕੰਮ ਵਾਸਤੇ ਇਹ ਜਿਹੜੀ ਮੁਹਿੰਮ ਵਿੱਢੀ ਗਈ ਹੈ, ਇਹ ਕਾਲੇ ਕਾਨੂੰਨ ਨੂੰ ਬੰਦ ਕਰਨ ਦੀ, ਕਾਲੇ ਕਾਨੂੰਨ ਨੂੰ ਵਾਪਸ ਲੈਣ ਦੀ, ਉਹਦਾ ਜਿਹੜਾ ਸ਼ੁਭ ਆਰੰਭ ਹੈ ਉਹ ਮੇਰੇ ਹਲਕਾ ਫਰੀਦਕੋਟ ਤੋਂ, ਮਤਲਬ ਮੋਗਾ ਜ਼ਿਲ੍ਹਾ ਅਤੇ ਪਿੰਡ ਬੱਧਨੀ ਤੋਂ ਹੋ ਰਿਹਾ ਹੈ। ਤੇ ਮੈਂ ਸਮਝਦਾ ਵੀ ਇਹ ਕਾਲਾ ਕਾਨੂੰਨ ਵਾਪਸ ਕਰਨ ਤੱਕ, ਜਦ ਤੱਕ ਇਹ ਵਾਪਸ ਨਹੀਂ ਹੁੰਦਾ, ਅਸੀਂ ਲੋਕ ਡਟੇ ਰਹਾਂਗੇ, ਵਾਪਸ ਕਰਾ ਕੇ ਹੀ ਹਟਾਂਗੇ।
ਦੇਖੋ, ਜਿਹਨੂੰ ਤੁਸੀਂ ਕਾਲਾ ਕਾਨੂੰਨ ਕਹਿ ਰਹੇ ਹੋ, ਮੋਦੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਅਜੇ ਤੱਕ ਇਹ ਨਹੀਂ ਕਿਹਾ ਕਿ ਅਸੀਂ ਇਹ ਕਾਨੂੰਨ ਵਾਪਸ ਲਵਾਂਗੇ। ਕੀ ਕਰੋਗੇ, ਕਿਵੇਂ ਆਪਣੀ ਆਵਾਜ਼ ਮੋਦੀ ਸਰਕਾਰ ਤੱਕ ਪਹੁੰਚਾਵੋਗੇ? ਆਖਰ ਮੋਗਾ ਹੀ ਕਿਉਂ ਨਾਲੇ?
ਮੈਡਮ, ਅਸਲ ਗੱਲ ਇਹ ਹੈ, ਕਿਸਾਨ ਦੇਸ਼ ਦੀ ਰੂਹ ਹੈ, ਜਿੰਦ ਜਾਨ ਹੈ। ਆਪ ਦੀ ਉਮਰ ਛੋਟੀ ਹੈ, ਮੈਨੂੰ ਪਤਾ ਹੈ, ਅਸੀਂ ਅਮਰੀਕਾ ਤੋਂ, ਮੈਕਸੀਕਾ ਤੋਂ ਕਣਕ ਲਿਆ ਕੇ ਖਾਂਦੇ ਹੁੰਦੇ ਸੀਗੇ, ਲੇਕਿਨ ਇੱਕ ਕਿਸਾਨ ਹੈ ਜਿਸ ਨੇ ਇਕੱਲਾ ਆਪਣਾ ਪੇਟ ਨਹੀਂ, ਆਪਣੇ ਪਰਿਵਾਰ ਦਾ ਪੇਟ ਨਹੀਂ, ਸਾਰੇ ਹਿੰਦੁਸਤਾਨ ਦਾ ਪੇਟ ਭਰਨ ਤੋਂ ਬਾਅਦ ਵੀ ਹਿੰਦੁਸਤਾਨ ਦੇ ਅੰਨ ਭੰਡਾਰ ਨੂੰ ਬੂਥੋ ਬੂਥ ਕਰ ਦਿੱਤਾ ਹੈ। ਇਹ ਕਿਸਾਨ ਦੀ ਮਿਹਨਤ ਹੈ, ਉਹਦੀ ਮੁਸ਼ੱਕਤ ਹੈ। ਮੈਂ ਸਮਝਦਾ ਦਿਨ ਰਾਤ ਝਾਕ ਕੇ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਜੋ ਕਿਸਾਨ ਨੇ ਹਿੰਦੁਸਤਾਨ ਨੂੰ ਦਿੱਤਾ, ਉਹ ਕੋਈ ਦੇ ਨਹੀਂ ਸਕਦਾ। ਪਰ ਉਸੇ ਕਿਸਾਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਰਹੀ ਹੈ, ਉਸੇ ਕਿਸਾਨ ਦੀ ਰੋਟੀ ਰੋਜ਼ੀ ਖੋਈ ਜਾ ਰਹੀ ਹੈ, ਉਹਦੀ ਮਲਕੀਅਤ ਖੋਈ ਜਾ ਰਹੀ ਹੈ, ਉਹਨੂੰ ਮੁਜ਼ਾਰਾ ਬਣਾਇਆ ਜਾ ਰਿਹਾ, ਉਹਨੂੰ ਗੁਲਾਮ ਬਣਾਇਆ ਜਾ ਰਿਹਾ। ਇਹ ਕਿੱਥੋਂ ਦਾ ਕਾਨੂੰਨ ਹੈ? ਕੈਸਾ ਕਾਨੂੰਨ ਹੈ? ਇਹਨੂੰ ਕਾਲਾ ਕਾਨੂੰਨ ਨਹੀਂ ਕਹਾਂਗੇ ਤਾਂ ਹੋਰ ਕੀ ਹੈ ਇਹ? ਦੇਖੋ, ਅਸੀਂ ਉਹਨਾਂ ਪਦਾਂ ਤੇ ਚੱਲਦੇ ਹਾਂ, ਅਸੀਂ ਉਹਨਾਂ ਚਿੰਨ੍ਹਾਂ ਤੇ ਚੱਲਦੇ ਹਾਂ। ਜੋ ਤੋਹੇ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ। ਹੋਊਗਾ। Punjab ਦੇ ਜੰਮੇ ਜਾਏ ਆ, Punjab ਦੀ ਮਿੱਟੀ ਦੇ ਜੰਮੇ ਜਾਏ ਆ, ਅਸੀਂ Punjab ਨੂੰ ਬਚਾਉਣ ਵਾਸਤੇ ਸਭ ਕੁਝ ਕਰਾਂਗੇ।
ਬਿਲਕੁਲ, ਧੰਨਵਾਦ Mohammad Sadiq ਜੀ ਗੱਲਬਾਤ ਕਰਨ ਦੇ ਲਈ। ਸੋ ਇਹ congress ਦੇ ਐਮਪੀ ਡਟੇ ਹੋਏ ਨੇ ਇੱਥੇ ਮੋਗਾ ਦੇ ਵਿੱਚ, Rahul Gandhi ਆ ਰਹੇ ਨੇ ਬੰਦਨੀ ਕਲਾਂ ਦੇ ਵਿੱਚ। ਸੋ ਦੇਖਣਾ ਹੋਏਗਾ ਕਿ ਇਸ ਰੈਲੀ ਦਾ ਮੋਦੀ ਸਰਕਾਰ ਤੇ ਕਿੰਨਾ ਅਸਰ ਪੈਂਦਾ, ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਨੇ ਵੀ ਲਲਕਾਰ ਮਾਰੀ, ਪਰ ਅਜੇ ਤੱਕ ਮੋਦੀ ਸਰਕਾਰ ਵੱਲੋਂ ਡਿਸੀਜਨ ਨੂੰ ਚੇਂਜ ਕਰਨ ਨੂੰ ਲੈ ਕੇ ਕਿਸਾਨਾਂ ਬਾਰੇ ਅਜੇ ਕੁਝ ਨਹੀਂ ਕਿਹਾ ਗਿਆ। ਮੋਦੀ ਸਰਕਾਰ ਅਜੇ ਹੀ ਸਮਝਾ ਰਹੀ ਹੈ ਕਿਸਾਨਾਂ ਦਾ ਫਾਇਦਾ ਹੋਏਗਾ ਇਸ ਕਾਨੂੰਨ ਦੇ ਨਾਲ, ਪਰ ਕਿਸਾਨ ਵੀ ਡਟਿਆ ਹੋਇਆ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।